ਸਤਿ ਸ਼੍ਰੀ ਅਕਾਲ ਸਾਰੇ ਕਬੂਤਰ ਭਰਾਵਾਂ ਨੂੰ। ਲੋ ਜੀ, ਆਪਾਂ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਗਰਮ ਪਾਣੀ, ਸਰਦੀਆਂ ਦੇ ਵਿੱਚ ਦੇਣ ਵਾਲਾ ਪਾਣੀ। ਕਬੂਤਰ ਜਿਨ੍ਹਾਂ ਦੇ ਠੰਡੇ ਬੈਠਦੇ ਹੋਣ ਠੰਡ 'ਚ, ਠੀਕ ਹੈ ਨਾ, ਇਕੱਠੇ ਹੋ ਕੇ ਬਹਿੰਦੇ ਹੋਣ, ਉਹਦਾ ਸਭ ਤੋਂ ਵਧੀਆ ਪਾਣੀ। ਕਾਲੀ ਮਿਰਚਾਂ, ਭੂਰੀ ਮਿਰਚਾਂ, ਪਿੱਪਲੀ, ਛੋਟੀ ਹਰੜ, ਸੁੰਢ, ਅਜਵੈਣ, ਦਾਲਚੀਨੀ, ਬੜੀ ਇਲਾਇਚੀ, ਆਈਟਮ ਹੈ ਜੀ, ਚੈੱਕ ਕਰ ਲਓ। ਠੀਕ ਹੈ, ਇਹਨੂੰ ਆਪਾਂ ਐਨ ਤਸੱਲੀ ਨਾਲ ਕੁੱਟਣਾ। ਚੈੱਕ ਕਰ ਲਓ ਪਹਿਲਾਂ ਕੱਲੀ ਕੱਲੀ ਆਈਟਮ ਦੇਖ ਲਓ ਜੀ। ਥੋੜ੍ਹਾ ਜਿਹਾ ਜੀਰਾ ਪਾ ਲਿਆ। ਇਹ ਲਓ ਜੀ, ਤੁਹਾਡੇ ਸਾਹਮਣੇ ਰਗੜਾ ਦੇਤਾ ਆਪਾਂ। ਤਸੱਲੀ ਵਾਲਾ ਰਗੜਾ ਦੇਣਾ ਵੀਰੇ, ਐਨ ਚੰਗੇ ਕਿ ਵੀ ਇਹਦੇ ਸਾਰੇ ਤੱਥ ਮਿਲ ਜਾਣ ਇੱਕ ਦੂਜੇ ਨਾਲ। ਠੀਕ ਹੈ ਜੀ। ਲਓ ਜੀ, ਆਪਾਂ ਪਾਊਡਰ ਬਣਾਤਾ। ਹੁਣ ਆਪਾਂ ਅੱਧਾ ਲੀਟਰ ਪਾਣੀ ਲੈਣਾ ਸਿਰਫ। ਅੱਧਾ ਲੀਟਰ ਪਾਣੀ ਦੇ ਵਿੱਚ ਇਹਨੂੰ ਉਬਾਲਣਾ ਆਪਾਂ ਨੇ। ਕਿੰਨੀ ਕੁਆਂਟਿਟੀ ਪਾਣੀ ਹੈ, ਸਾਰਾ ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ। ਸ਼ੇਅਰ ਕਰਦੇ ਰਹੋ ਵੀਡੀਓ, ਲਾਈਕ ਕਰਦੇ ਰਹੋ, ਕਮੈਂਟ ਜ਼ਰੂਰ ਕਰਿਓ ਮੇਰਾ ਵੀਰ। ਦੱਸਿਓ ਜੇ ਕੋਈ ਉੱਕੀ ਨਿੱਕੀ ਤੁਹਾਡੇ ਵੀਰ ਦੀ ਸੇਵਾ ਦੇ ਵਿੱਚ ਹੋਈ ਹੋਈ, ਜ਼ਰੂਰ ਦੱਸਿਓ ਮੇਰਾ ਵੀਰ। ਲਓ ਜੀ, ਇਹਦੇ 'ਚ ਸਿਰਫ ਆਪਾਂ ਇੱਕ ਚਮਚ ਪਾਉਣਾ ਜੀ। ਚੈੱਕ ਕਰ ਲਓ, ਬਾਕੀ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਇਹ ਆਪਣਾ ਦੋ ਤਿੰਨ ਵਾਰ ਯੂਜ਼ ਹੋ ਜਾਣਾ। ਚੈੱਕ ਕਰ ਲਓ ਜੀ। ਠੀਕ ਹੈ ਜੀ, ਇੱਕ ਚਮਚ ਪਾਉਣਾ ਸਿਰਫ। ਦੇਖ ਲਓ, ਐਨ ਚੰਗੀ ਤਰ੍ਹਾਂ ਉਬਾਲ ਲੈਣਾ ਆਪਾਂ, ਐਨ ਚੰਗੀ ਤਰ੍ਹਾਂ। ਠੀਕ ਹੈ ਜੀ। ਲਓ ਜੀ, ਕਿ ਪਾਣੀ ਦੇ ਵਿੱਚ ਸਾਰਾ ਇਹਨਾਂ ਦਾ ਰਸਾ ਨਿਕਲ ਜੇ, ਠੀਕ ਹੈ ਨਾ, ਉਹੀ ਆਪਾਂ ਨੂੰ ਚਾਹੀਦਾ ਜਿਹੜਾ ਕਬੂਤਰ ਨੂੰ ਗਰਮ ਰੱਖੂਗਾ। ਲਓ ਜੀ, ਹੁਣ ਇਹਨੂੰ ਆਪਾਂ ਗੈਸ 'ਤੇ ਕਰਦੇ ਹਾਂ ਬੰਦ। ਇਹਨੂੰ ਤਸੱਲੀ ਨਾਲ ਦੇਖ ਲਓ, ਇਹਦਾ ਕਲਰ ਦੇਖ ਲਓ ਕਿਹੋ ਜਿਹਾ ਆ ਜਾਊਗਾ, ਬਰਾਊਨ, ਬਿਲਕੁਲ ਡਾਰਕ ਚਾਕਲੇਟ ਵਰਗਾ। ਲਓ ਜੀ, ਹੁਣ ਇਹਨੂੰ ਆਪਾਂ ਨੇ ਛਾਣ ਲੈਣਾ, ਆਪਾਂ ਨੇ ਚੰਗੀ ਤਰ੍ਹਾਂ ਛਾਣ ਲੈਣਾ, ਠੀਕ ਹੈ। ਡਬਲ ਕੱਪੜਾ ਕਰਕੇ ਚੁੰਨੀ ਵਾਲਾ ਛਾਣ ਲੈਣਾ ਕਿ ਵੀ ਇਹਦਾ ਜਿਹੜਾ ਮਟੀਰੀਅਲ ਹੈ ਅੰਦਰ ਨਾ ਜਾਵੇ, ਸਿਰਫ ਲਿਕੁਇਡ ਲਿਕੁਇਡ ਜਾਵੇ ਪਾਣੀ। ਠੀਕ ਹੈ ਜੀ, ਚੈੱਕ ਕਰੋ। ਹੁਣ ਆਪਾਂ ਇਹਦੇ 'ਚ ਸਾਦਾ ਪਾਣੀ ਵੀ ਐਡ ਕਰਾਂਗੇ, ਠੀਕ ਹੈ ਨਾ, ਕਿਉਂਕਿ ਜਦ ਆਪਾਂ ਅੱਧਾ ਲੀਟਰ ਪਾਣੀ ਨੂੰ ਗਰਮ ਕਰਿਆ ਹੋਊਗਾ ਤਾਂ ਉਹਦੇ ਵਿੱਚ ਸਾਨੂੰ ਥੋੜ੍ਹਾ ਪਾਣੀ ਹੋਰ ਮਿਕਸ ਕਰਨਾ ਪੈਣਾ ਸਾਦਾ, ਘੱਟ ਜਾਂਦਾ ਨਾ ਪਾਣੀ। ਚੈੱਕ ਕਰੋ, ਇਹ ਦੇਖੋ ਜੀ, ਆਪਣਾ ਪਾਣੀ ਬਣ ਗਿਆ। ਹੁਣ ਆਪਾਂ ਨੇ 20-20 ml ਦੇਣਾ ਸਿਰਫ ਕਬੂਤਰਾਂ ਨੂੰ। ਹਾਂ, 20-20 ml, ਇਹ ਤੋਂ ਵੱਧ ਨਹੀਂ। ਸਾਦਾ ਪਾਣੀ ਐਡ ਕਰ ਲਿਓ ਥੋੜ੍ਹਾ ਜਿਹਾ ਤੁਸੀਂ, ਜਿੰਨਾ ਕੁ ਤੁਹਾਨੂੰ ਲੱਗਦਾ ਹੋ ਕਿ ਵੀ ਅੱਧਾ ਜਲ ਗਿਆ ਹੋਵੇ, ਅੱਧਾ ਉੜ ਗਿਆ ਹੋਵੇ ਗਰਮ ਕਰਨੇ 'ਤੇ, ਉਨਾ ਕੁ ਆਪਣਾ ਐਡ ਕਰ ਲਿਓ ਹੋਰ। ਹੁਣ ਆਪਾਂ ਨੇ ਦੇਣਾ ਕਬੂਤਰਾਂ ਨੂੰ। ਦੇਖੋ, ਆਹ ਬੱਚੇ ਆਪਣੇ, ਠੀਕ ਹੈ ਜੀ, ਉਡਾਏ ਹੋਏ ਆ ਸਾਰੇ, ਗਝਾਏ ਹੋਏ ਆ। ਚੈੱਕ ਕਰੋ ਬੱਚੇ ਵੀ।
ਲਓ ਜੀ, ਤੁਹਾਡੇ ਸਾਹਮਣੇ ਦੇ ਰਿਹਾ ਪਾਣੀ, ਦੇਖ ਲਓ। ਕੋਈ ਮੇਰਾ ਵੀਰ ਸੋਚਦਾ ਹੋਵੇ ਕਿ ਵੀ, ਦੇਖ ਲਓ ਜੀ, ਚੈੱਕ ਕਰ ਲਓ। ਆਹ ਲਓ, ਕਈ ਵਾਰ ਬੱਚੇ ਠੰਡ ਠੁੰਡ ਮੰਨ ਜਾਂਦੇ ਆ। ਇਹ ਚੀਜ਼ ਬਹੁਤ ਵਧੀਆ ਚੀਜ਼ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਮੇਰਾ ਵੀਰ, ਤੇ ਆਪਣਾ ਰਿਜ਼ਲਟ ਵੀ ਦੱਸਿਓ ਬਣਾ ਕੇ ਘਰੇ, ਠੀਕ ਹੈ ਨਾ। ਕੋਈ ਬੜੀ ਆਈਟਮਾਂ ਨਹੀਂ ਹੈ ਜੀ, 50, 100 ਰੁਪਏ ਦੀ ਆਈਟਮ ਹੈ ਸਾਰੀ। ਕਬੂਤਰ ਨੂੰ ਵੀ ਵਧੀਆ ਰਹਿੰਦੇ ਆ, ਜਲਾਬ ਦਾ ਵੀ ਕੰਮ ਕਰਦਾ ਹੈ ਜੀ। ਖਾਲੀ ਪੇਟ ਲੱਗਣਾ ਜੀ ਇਹ, ਦੇਖ ਲਿਓ ਬਿਲਕੁਲ। ਇੱਕ ਟਾਈਮ ਦੇ ਭੁੱਖੇ ਰੱਖ ਲਿਓ ਕਬੂਤਰ, ਖਾਲੀ ਪੇਟ ਲੱਗਣਾ ਹੈ, ਠੀਕ ਹੈ ਜੀ। ਭੁੱਖੇ ਪਿਆਸੇ ਰੱਖ ਲਿਓ, ਪਾਣੀ ਵੀ ਨਹੀਂ ਦੇਣਾ ਕਬੂਤਰਾਂ ਨੂੰ, ਨਾ ਦਾਣਾ ਪਾਣਾ। ਪਹਿਲੇ ਆਪਾਂ ਨੇ ਜਲਾਬ ਲਾਣਾ, ਉਸ 'ਤੇ ਘੱਟੋ ਘੱਟ 2-3 ਘੰਟੇ ਕਬੂਤਰਾਂ ਨੂੰ ਕੁਛ ਨਹੀਂ ਦੇਣਾ। ਜਦ ਐਨ 20-20 ml ਪਾਣੀ ਖਿੱਚ ਕੇ ਸਾਫ਼ ਹੋ ਜਾਣ ਕਬੂਤਰ, ਤਾਂ ਸਮਝ ਲਓ ਤੁਹਾਡਾ ਕਬੂਤਰ ਅੰਦਰੋਂ ਨਰੋਆ ਹੋ ਜਾਊਗਾ। ਲਓ ਜੀ, ਚੈੱਕ ਕਰੋ। ਚਲੋ ਠੀਕ ਹੈ, ਧੰਨਵਾਦ ਜੀ, ਦੱਸਿਓ ਜ਼ਰੂਰ।